ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ। ਅਸੀਂ ਉਸ ਗੁਰੂ ਗੋਬਿੰਦ ਸਿੰਘ ਦੇ ਸਿੰਘ ਹਾਂ ਜਿਹੜੇ ਘੋੜਿਆਂ ਦੇ ਕਾਠੀਆਂ ਤੇ ਸੌਂ ਕੇ ਗੁਜ਼ਾਰਾ ਕਰਦੇ ਰਹੇ। ਅਸੀਂ ਅੱਜ ਵੀ ਉਹਨੂੰ ਯਾਦ ਕਰਕੇ ਸੌਂਦੇ ਹਾਂ। ਸੱਚੇ ਪਾਤਸ਼ਾਹ ਸਾਡੀ ਚੜ੍ਹਦੀ ਕਲਾ, ਦੋਵੇਂ ਟਾਈਮ ਅਸੀਂ ਨਿਤਨੇਮ ਕਰਕੇ RehrasSahib ਜੀ ਦਾ ਅਰਦਾਸ ਬੇਨਤੀ ਕਰਕੇ ਕੀਰਤਨ ਸੋਹਲਾ ਕਰਕੇ ਸੌਂਦੇ।
ਜਿਹੜੇ ਦਸਵੇਂ ਪਾਤਸ਼ਾਹ ਸੀ, ਉਹਨਾਂ ਦੇ ਸਿੰਘ ਸੀ ਜਿਹੜੇ ਘੋੜਿਆਂ ਤੇ ਕਾਠੀਆਂ ਤੇ ਰਹਿ ਕੇ ਗੁਜ਼ਾਰਾ ਕਰਦੇ। ਸਾਨੂੰ ਤੇ ਸੜਕ ਮਿਲੀ ਆ, ਥੱਲੇ ਗੱਦੇ ਵਿਛਾਏ ਆ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਦੇ ਵਿੱਚ ਅਸੀਂ ਰਹਿੰਦੇ ਹਾਂ, ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ।
ਸਾਨੂੰ ਪ੍ਰੇਰਨਾ ਗੁਰੂ ਗੋਬਿੰਦ ਸਿੰਘ ਦੀ। ਅਸੀਂ ਅੰਮ੍ਰਿਤ ਛਕ ਕੇ ਸਿੰਘ ਸਜੇ ਹਾਂ। ਅਸੀਂ ਉਸ ਗੁਰੂ ਗੋਬਿੰਦ ਸਿੰਘ ਦੇ ਪੋਤੇ ਹਾਂ ਕਿ ਸਾਨੂੰ ਮੋਦੀ ਲੱਖ ਵਾਰੀ ਵੀ ਉੱਠ ਕੇ ਆਖੇ ਵੀ ਇਹਨਾਂ ਨੂੰ ਡਲਾ ਲੂੰ, ਪਰ ਡੋਲਣ ਵਾਲੇ ਨਹੀਂ।
ਬਈ ਨਾਂ ਤਾਂ ਪੁੱਛਣਾ ਹੁਣ, ਨਾਂ ਤਾਂ ਪੁੱਛੇ ਬਿਨਾਂ ਗੱਲ ਕੀ ਨਾ।
ਨਾ ਤਾਂ ਬੋਲ ਬੋਲ।
ਕੁਲਵਿੰਦਰ ਸਿੰਘ।
ਬਲਵਿੰਦਰ ਸਿੰਘ, ਐਡੀ ਕੀ ਸੰਗਾਏ, ਨਾਂ ਤਾਂ ਦੱਸਣਾ ਚਾਹੀਦਾ ਬੰਦੇ।
ਹਾਂਜੀ, ਇਹ ਸੰਗਦਾ ਬੜਾ ਮੈਡਮ, ਘਰੇ ਵੀ ਇੱਦਾਂ ਕਰਦੇ।
ਘਰੇ ਵੀ ਐਂ ਹੀ ਸੰਗਦੇ ਰਹਿੰਦੇ ਹੈ।
ਹਾਂਜੀ, ਘਰੇ ਬਹੁਤ ਸੰਗਦਾ, ਸੁਭਾਅ ਹੀ ਇਹਨਾਂ ਦਾ ਥੋੜ੍ਹਾ ਜਿਹਾ ਨਾ ਜਿਵੇਂ ਸੰਗਾਊ ਜਿਹਾ ਵਾ, ਕਦੀ ਬਾਹਰ ਵਿਚਰ ਵਿੱਚ ਨਹੀਂ, ਪਹਿਲੀ ਵਾਰ ਇੱਥੇ ਲੈ ਕੇ ਆਇਆ ਇਹਨਾਂ ਨੂੰ।
ਮੰਨ ਲਓ ਸਾਨੂੰ ਪਤਾ ਹੁੰਦਾ ਵੀ ਸਾਡੇ ਅੱਗੇ ਡਾਂਗਾਂ ਵੀ ਵਰਨੀਆਂ, ਸਾਨੂੰ ਪਤਾ ਸਾਡੇ ਤੇ ਬੁਛਾੜਾਂ ਵੀ ਹੋਣਗੀਆਂ, ਇੱਥੋਂ ਤੀਕ ਪਤਾ ਹੁੰਦਾ ਵੀ ਸਾਡੇ ਤੇ ਸ਼ਾਇਦ ਹੋ ਸਕਦਾ ਗੌਰਮੈਂਟ ਸਾਡੇ ਤੇ ਗੋਲੀਆਂ ਵੀ ਚਲਾ ਸਕਦੀ।
ਜ਼ਿਆਦਾਤਰ ਸਾਨੂੰ ਸੁਪਨੇ ਮੋਦੀ ਦੇ ਹੀ ਆਉਂਦੇ ਆ ਵੀ ਮੋਦੀ ਦੇ ਕੋਲ ਕਿਹੜੇ ਵੇਲੇ ਜਾਈਏ ਅਸੀਂ। ਜੇ ਤੇ ਆਪਾਂ ਐਮ ਐਸ ਪੀ ਗਰੰਟੀ ਕਾਨੂੰਨ ਲੈਣਾ ਵਾ ਜਾਂ ਆਪਾਂ ਆਪਣੇ ਆਉਣ ਵਾਲੀ ਪੀੜ੍ਹੀ ਬਾਰੇ ਸੋਚਣਾ ਵਾ, ਫਿਰ ਆਪਾਂ ਨੂੰ ਥੋੜ੍ਹਾ ਬਹੁਤਾ ਤਾਂ ਨੁਕਸਾਨ ਝੱਲਣਾ ਹੀ ਪਊਗਾ।
ਸਤਾਰਾਂ ਸਾਲ ਮੈਂ ਆਰਮੀ ਦੀ ਡਿਊਟੀ ਕੀਤੀ ਆ, ਉਹ ਤੋਂ ਬਾਅਦ ਹੀ ਮੈਂ ਹੁਣ ਫਸਲਾਂ ਤੇ ਨਸਲਾਂ ਨੂੰ ਬਚਾਉਣ ਦੀ ਖਾਤਰ ਤੁੱਲੇ ਹੋਏ ਆ। ਹੁਣ ਜਾਨ ਵੀ ਲੱਗ ਜੂ। ਅਸੀਂ ਮੋਦੀ ਸਾਹਿਬ ਨੂੰ ਇਹੋ ਕਹਿੰਦੇ ਆ ਵੀ ਲਾਸਟ ਐਮ ਐਸ ਪੀ ਲਾਗੂ ਕੀਤੀ ਜਾਵੇ, ਸਾਨੂੰ ਫਸਲਾਂ ਦਾ ਹੱਕ ਦਿੱਤਾ ਜਾਵੇ। ਅਸੀਂ ਕੋਈ ਅੱਤਵਾਦੀ ਨਹੀਂ ਗੇ। ਝੰਡਿਆਂ ਡੰਡੇ ਹੀ ਇਹਨਾਂ ਨੂੰ ਸਾਡੇ ਹਥਿਆਰ ਲੱਗਣ ਦਾ। ਅੱਗੇ ਉਹ ਦੇ ਤੁਹਾਡੇ ਸਾਹਮਣੇ ਹੋ ਰਿਹਾ ਵੀ ਕਿੰਨੇ ਕਿੰਨੇ ਸਾਡੇ ਉੱਤੇ ਬੰਬ ਵਰਸਾਏ ਜਾ ਰਹੇ ਆ, ਸਮੋਕ ਫਾਇਰ ਕਰਨ ਦੇ ਅੱਗੋਂ ਪੂਰੇ ਆਪਣੀ ਵਾਹ ਲਾ ਰਿਹਾ। ਇਹ ਸਾਨੂੰ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ ਵਾ, ਜਿਹਨੇ ਇੱਦਾਂ ਨਹੀਂ ਸਾਡੇ ਤੋਂ ਕੁਛ ਛਡਾ ਸਕਦਾ।
ਛੇਤੀ ਛੇਤੀ ਨਹੀਂ ਦੇਵਾਂਗੇ।
ਜਾਨ ਵੀ ਚੱਲਦੇ ਸਾਡੀ, ਅਸੀਂ ਆਪਣੀ ਜਾਨ ਵੀ ਦੇਣ ਨੂੰ ਤਿਆਰ ਹਾਂ। ਮਹਾਰਾਜ ਦੀ ਬਾਣੀ ਕਹਿੰਦੀ ਜੋ ਉਪਜਿਆ ਸੋ ਬਿਨਸ ਜਾਏ, ਆਜ ਨਹੀਂ ਤੋ ਕਾਲ। ਜਿਹੜਾ ਉੱਗਿਆ ਉਹਨੇ ਬਿਨਸਣਾ ਵੀ ਆ।
ਪੰਜਾਬੋਂ ਦੇ ਨਾਲ ਜੁੜੇ ਹੋ ਤੁਸੀਂ ਤੇ ਪੰਜਾਬੋਂ ਤੁਹਾਡੀ ਆਪਣੀ ਖਬਰ ਲੈ ਕੇ ਮੈਂ ਅਰਪਨ ਕੌਰ ਹਾਜ਼ਰ ਹੈਗੀ ਆ। ShambuBorder ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਦੇ ਨਾਲ ਕਿਸਾਨ ਇੱਥੇ ਰਹਿ ਰਹੇ ਨੇ, ਕੀ ਜਜ਼ਬਾ ਹੈਗਾ। ਪਰ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਨੂੰ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਆਪਣੇ ਸੌਣ ਦੇ ਲਈ, ਆਰਾਮ ਦੇ ਲਈ ਇਹਨਾਂ ਨੇ ਤਿਆਰ ਕੀਤਾ ਹੈਗਾ। ਔਰ ਵੱਖ-ਵੱਖ ਤਸਵੀਰਾਂ ਅਸੀਂ ਪਹਿਲਾਂ ਹੀ ਤੁਹਾਨੂੰ ਦਿਖਾ ਚੁੱਕੇ ਹਾਂ, ਪਰ ਇੱਧਰ ਦੇਖੋ ਬਾਈ ਹੁਣੀ ਸੁੱਤੇ ਆ। ਇਸ ਤੋਂ ਪਹਿਲਾਂ ਇੱਥੇ ਇਹਨਾਂ ਨੇ RehrasSahib ਦਾ ਪਾਠ ਵੀ ਬਾਬਾ ਜੀ ਨੇ ਗੱਡੀ ਦੇ ਅੰਦਰ ਕੀਤਾ ਸੀਗਾ। ਕੀ ਮਹਿਸੂਸ ਕਰ ਰਹੇ ਹੈਗੇ ਹੋ, ਕੀ ਮਾਹੌਲ ਹੈ?
ਮਹਿਸੂਸ ਮੈਡਮ ਸਾਡੇ ਗੁਰੂ ਪੀਰ, ਤੁਹਾਨੂੰ ਵੀ ਪਤਾ, ਤੁਸੀਂ ਵੀ ਸਾਡੇ ਪੰਜਾਬ ਨਾਲ ਜੁੜੇ ਹੋਏ ਜੇ। ਜਿਹੜੇ ਦਸਵੇਂ ਪਾਤਸ਼ਾਹ ਸੀ, ਉਹਨਾਂ ਦੇ ਸਿੰਘ ਸੀ ਜਿਹੜੇ ਘੋੜਿਆਂ ਤੇ ਕਾਠੀਆਂ ਤੇ ਰਹਿ ਕੇ ਗੁਜ਼ਾਰਾ ਕਰਦੇ। ਸਾਨੂੰ ਤੇ ਸੜਕ ਮਿਲੀ ਆ, ਥੱਲੇ ਗੱਦੇ ਵਿਛਾਏ ਆ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਦੇ ਵਿੱਚ ਅਸੀਂ ਰਹਿੰਦੇ ਹਾਂ, ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ। ਖਾਣਾ ਇੱਕ ਤੋਂ ਇੱਕ ਵੱਧ ਕੇ ਇੱਥੇ ਲੋਕ ਵਿਚਾਰੇ ਲਿਆਉਂਦੇ ਆ, ਕੋਈ ਗੱਫਾ ਲੈ ਆਉਂਦਾ, ਕੋਈ ਖੀਰ ਲੈ ਆਉਂਦਾ, ਕੋਈ ਕੁਛ ਲੈ ਆਉਂਦਾ। ਪੂਰੀ ਚੜ੍ਹਦੀ ਕਲਾ 'ਚ ਆ। ਸਹੀ ਸਿਰਫ ਸਾਨੂੰ ਪੰਧੇਰ ਸਾਹਿਬ ਨੇ ਡੱਕਿਆ ਹੋਇਆ, ਨਹੀਂ ਤੇ ਤੁਹਾਨੂੰ ਬਾਰਡਰ ਪਾਰ ਕਰਕੇ ਤੇ ਤੁਹਾਨੂੰ ਮੋਦੀ ਦੀ ਹਿੱਕ 'ਤੇ ਜਾ ਕੇ ਅਸੀਂ ਬਹਿ ਜਾਣਾ।
ਅੱਛਾ, ਨੀਂਦ ਆ ਜਾਂਦੀ ਹੈ ਸੜਕਾਂ ਦੇ ਉੱਤੇ? ਕਹਿੰਦੇ ਨਾ ਜਿਹੜੇ ਸੜਕਾਂ ਤੇ ਰਹਿੰਦੇ ਜ਼ਿੰਦਗੀ ਬੜੀ ਔਖੀ ਹੁੰਦੀ ਹੈ, ਤੇ ਤੁਸੀਂ ਤਾਂ ਵੈਸੇ ਵੀ ਕਿਸਾਨ ਹੈਗੇ ਹੋ, ਤੇ ਤੁਹਾਨੂੰ ਨੀਂਦ ਆਉਂਦੀ ਹੈ ਸੜਕਾਂ ਦੇ ਉੱਤੇ? ਕਿਉਂਕਿ ਆਪਣੇ ਮੰਜਾ ਕਹਿੰਦੇ ਹੁੰਦੇ ਨਾ ਨਿੰਮ ਥੱਲੇ ਡਿੱਠਿਆ ਹੋਏ ਹੈ ਨਾ ਮੋਟਰ ਤੇ, ਤੇ ਕਿਸਾਨ ਤਾਂ ਉਹ ਮਾਹੌਲ ਚੋਂ ਤੁਸੀਂ ਆਏ ਹੈਗੇ ਹੋ, ਤੇ ਇੱਥੇ ਫਿਰ ਕਿੱਦਾਂ ਆਉਂਦੀਆਂ ਨੇ ਨੀਂਦਾਂ?
ਮੈਂ ਮੈਡਮ ਜੀ, ਅਸੀਂ ਤਾਂ ਸਾਡਾ ਤਾਂ ਇਹੋ ਜਿਹਾ ਕੰਮ ਆ ਵੀ ਮੰਨ ਲਓ ਅਸੀਂ ਵਾਹਣਾਂ ਨੂੰ ਪਾਣੀ ਲਾਉਣੇ ਆ ਨਾ, ਜਦੋਂ ਥੋੜ੍ਹਾ ਜਿਹਾ ਕਿਆਰਾ ਰਹਿੰਦਾ ਹੋਵੇ ਤਾਂ ਅਸੀਂ ਉੱਥੇ ਵਾਹਣ 'ਚ ਹੀ ਪੈ ਜਾਂਦੇ ਹਾਂ ਵੀ ਇਹ ਨਿਪਰੇ ਚੜ੍ਹ ਜੇ ਅਤੇ ਫਿਰ ਲਾ ਕੇ ਦੂਜੇ ਨੂੰ ਅਤੇ ਫਿਰ ਅਸੀਂ ਬਾਹਰ ਘਰ ਨੂੰ ਜਾਈਏ।
ਹੂੰ ਹੂੰ
ਅਸੀਂ ਤਾਂ ਵਾਹਣ 'ਚ ਆਪਣਾ ਨੀਂਦ ਪੂਰੀ ਕਰ ਲੈਂਦੇ। ਇਹ ਤਾਂ ਬੜਾ ਵਧੀਆ ਤੁਹਾਨੂੰ ਦੱਸਿਆ ਵੀ ਸੜਕ 'ਤੇ ਸੁੱਤੇ ਹਾਂ, ਉੱਤੇ ਗੱਦੇ ਵਿਛਾਏ, ਕੰਬਲ ਲਏ ਆ, ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ 'ਚ ਆ।
ਹੂੰ ਹੂੰ ਅੰਦਰੋਂ ਚੜ੍ਹਦੀ ਕਲਾ 'ਚ, ਮਨੋਬਲ ਚੜ੍ਹਦੀ ਕਲਾ ਵਾਲਾ ਆ।
ਹਾਂਜੀ, ਮਨੋਬਲ ਪੂਰੀ ਚੜ੍ਹਦੀ ਕਲਾ ਵਾਲਾ ਅਤੇ ਅਗਾਂਹ ਵੀ ਚੜ੍ਹਦੀ ਕਲਾ 'ਚ ਰਵਾਂਗੇ।
ਹੂੰ
ਬਸ ਅਸੀਂ ਜੋ ਆਪਣੇ ਤਿੰਨ ਕਾਨੂੰਨ ਆ ਸਾਡੇ ਉਹ ਲੱਗੇ ਆ, ਉਹ ਵਾਪਸ ਕਰਾਵਾਂਗੇ। ਜੋ ਸਾਡੇ 'ਤੇ ਨਵੇਂ ਤੋਂ ਨਵਾਂ ਕਾਨੂੰਨ ਥੋਪ ਰਿਹਾ ਵਾ, ਉਹ ਵੀ ਅਸੀਂ ਤਾਂ ਵਾਪਸ ਕਰਾ ਕੇ ਇੱਥੋਂ ਜਾਵਾਂਗੇ।
ਹੂੰ ਜੇ ਤੁਹਾਡੇ ਬਾਰੇ ਇਹ ਵੀ ਖਬਰਾਂ, ਤੁਹਾਡੇ ਕੋਲ ਇੱਥੇ ਲਗਜ਼ਰੀ ਗੱਡੀਆਂ ਨੇ ਹੈ, ਬਹੁਤ ਤਗੜੇ ਲੈਵਲ ਦਾ ਪ੍ਰਬੰਧ ਹੈਗਾ, ਤੇ ਇਹ ਤੁਸੀਂ ਵਿਖਾਵਾ ਰੱਖਿਆ ਸੜਕਾਂ ਤੇ ਸੌਣ ਦਾ?
ਇਹ ਤੁਸੀਂ ਦੇ ਇਹ ਵਿਖਾਵਾ ਨਹੀਂ ਗਾ ਮੈਡਮ, ਅਸੀਂ ਗੱਡੀਆਂ ਕਿਰਾਏ 'ਤੇ ਵੀ ਲੈ ਗਏ। ਇਹ ਗੁਰੂ ਘਰ ਦੀਆਂ ਵੀ ਗੱਡੀਆਂ ਵਾ, ਗੁਰੂ ਘਰੋਂ ਲਿਆਂਦੀ ਆ। ਸਾਡੇ ਪਿੰਡ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਗੁਰਦੁਆਰਾ ਵਾ ਅਤੇ ਸਰਹਾਲੀ ਸਾਹਿਬ ਵਾਲੇ ਉੱਥੇ ਸੇਵਾ ਕਰਾਉਂਦੇ, ਉਹਨਾਂ ਤੋਂ ਗੱਡੀ ਲੈ ਆਏ ਆ।
ਹੂੰ ਹੂੰ
ਕੋ ਆਪਦੇ ਟਰੈਕਟਰ ਟਰਾਲੀਆਂ ਵੀ ਲੈ ਕੇ ਆਏ ਆ।
ਹੂੰ
ਵਿਖਾਵਾ ਨਹੀਂ ਗਾ, ਸਾਰੇ ਤੁਹਾਨੂੰ ਵੀ ਪਤਾ ਵਾ ਜਿਹੜਾ ਵਾ ਜੱਟ ਆਪੋ ਆਪਣੇ ਗੁਜ਼ਾਰੇ ਕਰਨ ਦੇ ਆ ਅਤੇ ਲਿਮਟਾਂ ਕੋਈ ਆਪਦੇ ਚਾਅ ਨੂੰ ਨਹੀਂ ਬਣਾਉਂਦਾ।
ਹੂੰ
ਇਹ ਸਾਰਿਆਂ ਦਾ ਕੋਈ ਸ਼ੌਂਕ ਨਹੀਂ ਗਾ ਵੀ ਲਿਮਟਾਂ ਬਣਾ ਕੇ ਤਾਂ ਅਸੀਂ ਕਰਜ਼ੇ ਚੁੱਕ ਲਈਏ। ਇਹ ਮਜਬੂਰੀਆਂ ਵਾ, ਕੋਈ ਆਪਣੀ ਧੀ ਵਿਆਹੁੰਦਾ ਵਾ, ਕੋਈ ਆਪਣਾ ਕੋਈ ਰੁਜ਼ਗਾਰ ਵੱਧ ਤੋਰਨ ਵਾਸਤੇ ਲਿਮਟ ਚੁੱਕਦਾ ਵਾ। ਇਹ ਆਪਣੇ ਸ਼ੌਂਕ ਨੂੰ ਨਹੀਂ ਕਿ ਆਪਣੀ ਮਜਬੂਰੀਆਂ ਨੂੰ ਲਿਮਟਾਂ ਬਣਾਈਆਂ।
ਹੂੰ ਇੱਧਰ ਇੱਧਰ ਵੀ ਜਾਣਨਾ ਚਾਹਾਂਗੀ ਬਾਈ ਉਹਨਾਂ ਕੋਲੋਂ। ਪੰਜਾਬ ਦੇ ਸਿੰਗਰ ਤੁਹਾਡੀ ਤਸਵੀਰ ਕਿਸਾਨਾਂ ਦੀ ਕੁਝ ਹੋਰ ਦਿਖਾਉਂਦੇ ਹੈਗੇ ਆ, ਹੈਂ। ਉਹ ਕਹਿੰਦੇ ਕਿ ਵੱਡੀਆਂ ਵੱਡੀਆਂ ਗੱਡੀਆਂ ਨੇ ਤੁਹਾਡੇ ਕੋਲੋਂ, ਹੈਂ, ਤੇ ਤੁਸੀਂ ਮੁੱਛਾਂ ਨੂੰ ਤਾਅ ਦੇ ਕੇ ਖੇਤੀ ਕਰਦੇ ਹੋ। ਇੱਥੇ ਤੁਸੀਂ ਸੜਕਾਂ ਤੇ ਬਹਿ ਕੇ ਆਪਣੇ ਦੁੱਖ ਗਿਣਾਉਂਦੇ ਹੀ ਨਹੀਂ ਥੱਕਦੇ ਹੈਗੇ ਕਿ ਸਾਨੂੰ ਦੁੱਖ ਹੀ ਬੜੇ, ਕਿਸਾਨ ਨੂੰ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਹੈਗੀ।
ਮੈਡਮ, ਇਹ ਗੁਰੂ ਗੋਬਿੰਦ ਸਿੰਘ ਦੀ ਫੌਜ ਹੈ।
ਹੂੰ ਬਾਈ ਬਾਈ ਤੁਸੀਂ ਮਾਈਕ ਫੜੋ ਮਾੜਾ ਜਿਹਾ ਉੱਧਰ। ਹਾਂ।
ਮਹਾਰਾਜ ਸਾਹਿਬ ਜੀ ਨੇ ਸਾਨੂੰ ਆਖਿਆ ਹੈ ਵੀ ਮੇਰਾ ਖਾਲਸਾ ਸਦਾ ਹੀ ਪ੍ਰਤੱਖ ਹੈ।
ਹੂੰ
ਸਾਡਾ ਪਿਛਲਾ ਇਤਿਹਾਸ ਫੋਲ ਕੇ ਵੇਖ ਲਓ, ਗੁਰੂ ਗੋਬਿੰਦ ਸਿੰਘ ਤੋਂ ਲਾ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ।
ਹੂੰ ਹੂੰ ਪਰ ਤੁਸੀਂ ਪੰਜਾਬ ਦੇ ਗਾਇਕਾਂ ਵਾਲੇ ਕਿਸਾਨ ਨਹੀਂ ਹੋ।
ਅਸੀਂ ਨਹੀਂ, ਉਹ ਕਿਸਾਨ ਨਹੀਂ ਹੈ।
ਹੂੰ
ਚਲੋ ਸਾਡੇ ਧੀਆਂ ਪੁੱਤ ਬਾਹਰ ਵੀ ਗਏ, ਕਮਾਈ ਵੀ ਕਰਨ ਦਾ ਆ।
ਹੂੰ
ਗੱਡੀਆਂ ਸਾਡੇ ਕੀ ਨਾਰਮਲ ਚੀਜ਼ ਹੈ ਇੱਕ, ਅਸੀਂ ਪਰ ਠੋਕਰ ਮਾਰਦੇ ਹਾਂ। ਇਹ ਜਿਹੜੇ ਸ- ਖਾਲਸਾ ਪੰਥ ਹੈ, ਕਿਸਾਨ ਹੈ, ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ।
ਹੂੰ
ਸਿੱਖ ਜਦੋਂ ਇਹ ਬੰਨੇ ਚੱਲ ਪਏ ਨਾ, ਫਿਰ ਉਹ ਆਪਦੇ ਐਸ਼ ਆਰਾਮ ਨੂੰ ਠੋਕਰ ਮਾਰ ਕੇ ਫਿਰ ਇਹ ਬੰਨੇ ਚੱਲਦਾ।
ਹੂੰ ਬਾਈ, ਮਾਈਕ ਥੋੜਾ ਜਿਹਾ ਲਾਗੇ ਕਰੋ, ਕਮਾਲ ਦੀਆਂ ਗੱਲਾਂ ਕਰਨ ਦੇ ਆ।
ਫਿਰ ਐਸ ਐਸ਼ ਆਰਾਮ ਛੱਡ ਕੇ ਜਦੋਂ ਕੋਈ ਉਹਦੇ ਹੱਕ ਖੋਹਦਾ ਏ, ਜਦੋਂ ਕੋਈ ਉਹਦੀ ਛਾਤੀ ਤੇ ਆਣ ਕੇ ਹੱਥ ਰੱਖਦਾ ਏ ਵੀ ਤੈਨੂੰ ਸਾਡੇ ਹੁਣ ਹੱਕਾਂ ਦੀ ਗੱਲ ਆ ਗਈ ਹੈ, ਸਾਡੀ ਜ਼ਮੀਰ ਦੀ ਗੱਲ ਆ ਗਈ ਹੈ, ਅਸੀਂ ਤਦ ਕਰਕੇ ਸੜਕਾਂ ਤੇ ਉਤਰੇ ਹਾਂ।
ਨਾਲੇ ਮੈਡਮ ਇਹ ਵੀ
ਰਹੀ ਗੱਲ ਸਾਡੇ ਉਹ ਜਿਹੜੇ ਸਾਨੂੰ ਆਂਦੇ ਲਗਜ਼ਰੀਆਂ ਗੱਡੀਆਂ 'ਚ ਰਹਿੰਦੇ ਆ, ਸਾਡੇ ਧੀਆਂ ਪੁੱਤ ਕੋਈ ਕੈਨੇਡਾ 'ਚ ਬੈਠਾ, ਕੋਈ ਅਮਰੀਕਾ 'ਚ ਬੈਠਾ, ਅਸੀਂ ਕਮਾਈਆਂ ਕਰਦੇ ਆ। ਉਹਨਾਂ ਜੁਗ ਜੁਗ ਜੀਣ ਉਹ ਜਿਨ੍ਹਾਂ ਨੇ ਸਾਨੂੰ ਕਮਾਈਆਂ ਕਰਕੇ ਆਪਣੀ ਆਪਣੀ ਹਿੱਸਾ ਪਾ ਕੇ ਸਾਡੀ ਸੇਵਾ ਵੀ ਕਰਨ ਦਾ। ਉਹ ਸਾਨੂੰ ਵੀ ਆਂਦੇ ਤਕੜੇ ਹੋ ਜਾਓ। ਅਸੀਂ ਉਸ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ ਜਿਹੜੇ ਘੋੜਿਆਂ ਦੇ ਕਾਠੀਆਂ ਤੇ ਸੌਂ ਕੇ ਗੁਜ਼ਾਰਾ ਕਰਦੇ ਰਹੇ। ਅਸੀਂ ਅੱਜ ਵੀ ਉਹਨੂੰ ਯਾਦ ਕਰਕੇ ਸੌਂਦੇ ਹਾਂ। ਸੱਚੇ ਪਾਤਸ਼ਾਹ ਸਾਡੀ ਚੜ੍ਹਦੀ ਕਲਾ, ਦੋਵੇਂ ਟਾਈਮ ਅਸੀਂ NitnemSahib ਕਰਕੇ RehrasSahib ਜੀ ਦਾ ਅਰਦਾਸ ਬੇਨਤੀ ਕਰਕੇ ਕੀਰਤਨ ਸੋਹਲਾ ਕਰਕੇ ਸੌਂਦੇ ਹਾਂ। ਸੜਕ ਸਾਨੂੰ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਆਪਦੀ ਗੱਦਿਆਂ ਆਹ ਸੜਕ ਸਾਨੂੰ ਇਹ ਜਿਵੇਂ ਸੇਜਾਂ ਸੁੱਤੇ ਹੁੰਦੇ ਹਾਂ। ਸਾਨੂੰ ਸੜਕ ਕੋਈ ਮਾਮੂਲੀ, ਅਸੀਂ ਰੋਜ਼ ਸੌਣ ਗਿੱਝ ਗਏ ਹਾਂ, ਕਿਉਂਕਿ ਅਸੀਂ ਧਰਨਾ ਜਿਹੜਾ ਵਾ, ਧਰਨਾ ਸਾਡਾ ਇੱਕ, ਅਸੀਂ ਮੋਦੀ ਨੂੰ ਕੁਝ ਸਾਡੇ ਕੋਲ ਹਥਿਆਰ ਥੋੜ੍ਹਾ ਹੀ ਕੋਈ, ਸਾਨੂੰ ਇੱਕ ਪੱਗਾਂ ਮੋਢੀ ਨੂੰ ਡਰਾਉਣ ਡਰਾਉਣ ਦੀਆਂ ਪੰਜਾਬ ਦੀਆਂ, ਇੱਕ ਸਾਨੂੰ ਖਾਲਿਸਤਾਨ ਦਾ ਟੈਗ ਦਿੱਤਾ ਜਾਂਦਾ ਹੈ। ਕਿਸੇ ਵੀ
ਨਾਲੇ ਮੈਡਮ ਇੱਕ ਹੋਰ ਹਰ ਹਰ ਮੈਡੀ
ਹੂੰ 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 ਬਾਈ ਬਾਈ ਤੁਹਾਡੀ ਡਿਊਟੀ ਹੈ, ਮਾਈਕ ਇੱਧਰ ਵੀ ਕਰਨਾ, ਉੱਧਰ ਵੀ ਕਰਨਾ।
ਹਰ ਹਰ ਮੀਡੀਆ ਵਾਲੇ ਦਾ ਇਹੋ ਸਵਾਲ ਹੁੰਦਾ ਵਾ ਵੀ ਤੁਹਾਨੂੰ ਲੋਕ ਗਏ ਕਹਿੰਦੇ ਆ ਵੀ ਲਗਜ਼ਰੀ ਗੱਡੀਆਂ 'ਤੇ ਘੁੰਮਦੇ ਜਾਂ ਮੀਡੀ ਗੋਦੀ ਮੀਡੀਆ ਆਂਦਾ ਵਾ।
ਹੂੰ ਪਰ ਉਹ ਤਾਂ ਉਹਨਾਂ ਨੇ ਜਵਾਬ ਦੇ ਦਿੱਤਾ ਨਾ ਵੀ ਸਾਡੇ ਪੁੱਤਾਂ ਨੇ ਸਾਡੇ ਸ਼ੌਂਕ ਪੂਰੇ ਕੀਤੇ, ਪਰ ਦੇਸ਼ ਦੀ ਕਿਸਾਨੀ ਸਿਰੋਂ ਕੁਛ ਨਹੀਂ ਬਣਿਆ।
ਹਾਂ, ਨਹੀਂ ਨਹੀਂ, ਉਹ ਇਹ ਪੂਰੇ ਕੀਤੇ। ਅਸੀਂ ਮੈਂ ਇਹੋ ਹੀ ਗੱਲ ਕਹਿਣ ਲੱਗਾ ਵਾਂ ਵੀ ਸਾਡਾ ਕੋਈ ਆਪਦਾ ਮਨ ਦਾ ਸ਼ੌਂਕ ਨਹੀਂ ਗਾ ਵੀ ਅਸੀਂ ਵੀ ਕੋਈ ਸ਼ੌਂਕ ਪੂਰਾ ਕਰ ਸਕੀਏ।
ਹਾਂ
ਕੀ ਗੱਲ, ਅਸੀਂ ਆਪਦੀ ਕਮਾਈ ਕਰਕੇ ਕੋਈ ਆਪਦੀ ਗੱਡੀ ਨਹੀਂ ਲੈ ਸਕਦੇ? ਆਪਦੀ ਕਮਾਈ ਕਰਕੇ ਅਸੀਂ ਕੋਈ ਆਪਦਾ ਚੰਗਾ ਮੋਟਰਸਾਈਕਲ ਜਾਂ ਕੋਈ ਸੰਦ ਨਹੀਂ ਰੱਖ ਸਕਦੇ?
ਹੂੰ
ਇਹ ਸ਼ੌਂਕ ਜਿਹੜਾ ਇੱਕ ਬੰਦਾ ਚਾਹ ਵੇਚਦਾ ਉਹ ਪੰਦਰਾਂ ਪੰਦਰਾਂ ਲੱਖ ਦਾ ਕੋਟ ਪਾ ਸਕਦਾ ਵਾ, ਤਾਂ ਅਸੀਂ ਆਪਦੀ ਪੈਲੀਆਂ 'ਚੋਂ ਕਮਾਈ ਕਰਕੇ ਆਪਦਾ ਕੋਈ ਗੱਡੀ ਵੀ ਨਹੀਂ ਲੈ ਸਕਦੇ?
ਹੂੰ ਹੂੰ ਬਿਲਕੁਲ
ਇਹ ਕਿਉਂ ਇਹ ਕਿਉਂ ਸਾਡੇ 'ਤੇ ਹਰ ਗੱਲ ਸਾਡੇ 'ਤੇ ਥੋਪੀ ਜਾਂਦੀ?
ਬਿਲਕੁਲ ਬਿਲਕੁਲ।
ਅਸੀਂ ਤਾਂ ਫਿਰ ਵੀ ਆਪਦੀਆਂ ਵੀਹ ਮੰਨ ਲਓ ਕਰੋੜ ਕਰੋੜ ਦਾ ਕਿੱਲਾ ਹੋਇਆ ਵਾ, ਮੰਨ ਲਓ ਅਸੀਂ ਤਾਂ ਆਪਦੀ ਖੇਤਾਂ 'ਚੋਂ ਕਮਾਈ ਕਰਕੇ ਆਪਦਾ ਕੋਈ ਗੱਡੀ ਲੈਂਦੇ ਜਾਂ ਕੋਈ ਗੱਲ ਕਰਦੇ ਹਾਂ, ਅਤੇ ਇੱਕ ਚਾਹ ਵੇਚਣ ਵਾਲਾ ਬੰਦਾ ਜਿਹੜਾ ਉਹ ਕਿਰਤ ਕਰਕੇ ਅਤੇ ਉਹ ਪੰਦਰਾਂ ਪੰਦਰਾਂ ਲੱਖ ਦਾ ਕੋਟ ਪਾਉਣ ਦਿਆ ਵਾ,
ਹੂੰ ਹੂੰ ਕਿਰਤ ਕਿਰਤ ਕਰਕੇ ਹੂੰ ਹੂੰ ਬਿਲਕੁਲ।
ਅਤੇ ਉਹ ਕਿੱਥੋਂ ਪਾ ਰਿਹਾ?
ਜੀ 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 ਤੁਹਾਡਾ ਸਵਾਲ ਜਾਇਜ਼ ਹੈ।
ਹਾਂਜੀ।
ਉਧਰ ਉਧਰ ਵੀ ਗੱਲ ਕਰੀਏ, ਤੁਸੀਂ ਕਹਿ ਰਹੇ ਕਿ ਇੱਥੇ ਵੀ ਰੱਬ ਦਾ ਨਾਂ, ਇੱਥੇ ਵੀ ਚੜ੍ਹਦੀ ਕਲਾ ਹੈਗੀ ਹੈ। ਬੱਚੇ ਜਿੱਦਾਂ ਬਾਹਰ ਆ ਜਾਂ ਕਿੱਦਾਂ, ਇੱਥੇ ਚੜ੍ਹਦੀ ਕਲਾ ਕਿੱਦਾਂ ਮਹਿਸੂਸ ਹੋ ਜਾਂਦੀ ਹੈ? ਉਧਰੋਂ ਗੋਲੇ ਡਿੱਗਦੇ ਹੈਗੇ ਆ, ਹੈ ਤਿੰਨ ਸੌ ਪੰਦਰਾਂ ਬੋਰ ਦੀਆਂ ਗੋਲੀਆਂ ਆਈਆਂ, ਫਿਰ ਵੀ ਚੜ੍ਹਦੀ ਕਲਾ।
ਮੈਡਮ, ਇਤਿਹਾਸ ਹੈ ਨਾ ਜਿਹੜਾ ਬੜਾ ਨਿਰੋਲ ਹੈ ਸਿੱਖ ਕੌਮ ਦਾ।
ਹੂੰ
ਇਤਿਹਾਸ ਗਵਾਹ ਵਾ ਸਾਡਾ, ਜਿਉਂ-ਜਿਉਂ ਸਾਡੇ 'ਤੇ ਜ਼ੁਲਮ ਹੁੰਦਾ ਰਿਹਾ ਤਿਉਂ ਤਿਉਂ ਸਾਡੇ ਸਿੱਖ ਕੌਮ ਦੇ ਜਿਹੜੇ ਸਾਡੇ ਬਜ਼ੁਰਗ ਜਾਂ ਸਾਡੇ ਪੁਰਖੇ ਆ ਪੁਰਾਣੇ, ਉਹਨਾਂ ਸਾ ਆਪਣੀਆਂ ਸੀਨੇ ਡਾਹ ਕੇ ਉਹਨਾਂ ਦਾ ਜਜ਼ਬਾਤਾਂ ਨਾਲ ਉਹਨਾਂ ਸ਼ਹੀਦੀਆਂ ਪਾਈਆਂ। ਸਾਨੂੰ ਪ੍ਰੇਰਨਾ ਗੁਰੂ ਗੋਬਿੰਦ ਸਿੰਘ ਦੀ, ਅਸੀਂ ਅੰਮ੍ਰਿਤ ਛਕ ਕੇ ਸਿੰਘ ਸਜੇ ਹਾਂ, ਅਸੀਂ ਉਸ ਗੁਰੂ ਗੋਬਿੰਦ ਸਿੰਘ ਦੇ ਪੋਤੇ ਹਾਂ ਕਿ ਸਾਨੂੰ ਮੋਦੀ ਲੱਖ ਵਾਰੀ ਵੀ ਉੱਠ ਕੇ ਆਖੇ ਵੀ ਇਹਨਾਂ ਨੂੰ ਡਲਾ ਲੂੰ, ਪਰ ਡੋਲਣ ਵਾਲੇ ਨਹੀਂ। ਅਸੀਂ ਬੱਝੇ ਬੈਠੇ ਹਾਂ, ਸਾਡੇ ਜਥੇਬੰਦੀਆਂ ਦੇ ਆਗੂਆਂ ਨੇ ਸਾਨੂੰ ਬੰਨ੍ਹ ਕੇ ਰੱਖਿਆ ਹੈ। ਜਜ਼ਬਾਤ ਹੈ ਸੰਜਮ 'ਚ ਰਹਿ ਕੇ ਕੰਮ ਕਰਨਾ, ਕਿਉਂਕਿ ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਆ ਸਾਡੇ 'ਤੇ ਟੈਗ ਬੜੀ ਛੇਤੀ ਆਉਂਦਾ। ਤੁਹਾਨੂੰ ਪਹਿਲਾਂ ਵੀ ਗੱਲ ਕਰ ਚੁੱਕਾ ਵੀ ਖਾਲਿਸਤਾਨੀ।
ਖਾਲਿਸਤਾਨ ਕੀ ਇੱਕ ਮੁੱਦਾ ਕੀ ਸੀ ਖਾਲਿਸਤਾਨ ਦਾ? ਕਿਉਂ ਖਾਲਿਸਤਾਨੀ, ਕੀ ਮੁੱਦਾ ਸੀ ਉਹਨਾਂ ਦਾ?
ਪਰ ਸਿੱਖ ਨੂੰ ਹਮੇਸ਼ਾ ਖਾਲਿਸਤਾਨੀ ਟੈਗ ਦੇ
ਖਾਲਿਸਤਾਨੀ ਕੀ ਕਿਹਾ ਕਿਹਾ ਗਿਆ?
ਅਸੀਂ ਮੈਡਮ ਅਸੀਂ ਮੈਡਮ ਖਾਲਿਸਤਾਨ ਲੈਣਾ ਹੀ ਨਹੀਂ ਚਾਹੁੰਦੇ।
ਬਦਨਾਮ ਕੀਤਾ। ਹੂੰ
ਮੰਨ ਲਾ ਜੇ ਕੋਈ ਦੇਵੇ ਤਾਂ ਅਸੀਂ ਕੋਈ ਨਾ ਵੀ ਨਹੀਂ ਕਰਦੇ।
ਨਾਮ ਨਹੀਂ ਕਰ
ਹੂੰ
ਸਾਨੂੰ ਖਾਲਿਸਤਾਨ ਦਾ ਕੋਈ ਸ਼ੌਂਕ ਨਹੀਂ ਸਾਨੂੰ।
ਇਹ ਇਹ ਜਜ਼ਬਾ ਮਝੈਲਾਂ ਵਾਲਾ ਆਇਆ ਤੁਹਾਡੇ 'ਚ ਹੈ।
ਹਾਂਜੀ, ਸਾਨੂੰ ਖਾਲਿਸਤਾਨ ਦਾ ਕੋਈ ਮੰਨ ਲਓ ਸ਼ੌਂਕ ਨਹੀਂ, ਅਸੀਂ ਤਾਂ ਫਿਰ ਇਹੋ ਗੱਲ ਕਰਦੇ ਹਾਂ, ਪਰ ਜੇ ਕੋਈ ਦੇਵੇ ਸਾਨੂੰ ਤਾਂ ਅਸੀਂ ਨਾ ਵੀ ਨਹੀਂ ਕਰਦੇ।
ਹੂੰ
ਬਾਕੀ ਇਹ ਆ ਵੀ ਜੇ ਸਾਨੂੰ ਐਮ ਐਸ ਪੀ ਗਰੰਟੀ ਕਾਨੂੰਨ ਮਿਲ ਜੇ, ਸਵਾਮੀਨਾਥ ਦੀ ਰਿਪੋਰਟ ਮਿਲ ਜਾਵੇ, ਉਹਦਾ ਪੂਰਾ ਭਾਅ ਮਿਲ ਜਾਵੇ, ਤਾਂ ਸਾਡਾ ਖਾਲਿਸਤਾਨ ਹੀ ਆ।
ਹੂੰ ਹੂੰ ਬਿਲਕੁਲ।
ਸਾਡਾ ਤਾਂ ਖਾਲਿਸਤਾਨ ਬਣ ਗਿਆ।
ਹੂੰ
ਸਾਡਾ ਜਿਹੜਾ ਹੈਗਾ ਸੀ ਭਿੰਡਰਾਂ ਵਾਲਾ, ਉਹਦੀਆਂ ਇਹੋ ਮੰਗਾਂ ਸੀ।
ਹੂੰ
ਉਹਦੇ ਮਤੇ ਵਿੱਚ ਜਿਹੜਾ ਉਹਨਾਂ ਮਤਾ ਪਾਇਆ ਉਹਦੇ ਵਿੱਚ ਇਹੋ ਮੰਗਾਂ ਸੀ, ਸਾਨੂੰ ਸਾਡੀਆਂ ਮੰਗਾਂ ਪੂਰੀਆਂ ਹੋ ਜਾਣ। ਤਾਂ ਸਾਡਾ ਉਹਨੇ ਵੀ ਉਹਦਾ ਇਹੋ ਸਵਾਲ ਹੁੰਦਾ ਸੀ ਵੀ ਅਸੀਂ ਖਾਲਿਸਤਾਨ ਨੂੰ ਕੋਈ ਦੇਣਾ ਚਾਹਵੇ ਅਸੀਂ ਨਾ ਵੀ ਨਹੀਂ ਕਰਦੇ, ਪਰ ਜੇ ਸਾਨੂੰ ਉਹ ਸਾਡੇ ਮਤੇ ਦੇ ਸਾਰੇ ਭਾਅ ਲਾਗੂ ਕਰ ਦੇਣ ਅਤੇ ਸਾਨੂੰ ਸਾ ਸਾਡਾ ਖਾਲਿਸਤਾਨ ਹੀ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਪੂਰੀ ਚੜ੍ਹਦੀ ਕਲਾ ਮੈਡਮ, ਸਾਨੂੰ ਕੋਈ ਇੱਥੇ ਕੋਈ ਗੱਲ ਨਹੀਂ ਗੀ।
ਸੋ ਪੂਰੀ ਚੜ੍ਹਦੀ ਕਲਾ ਹੈਗੀ ਹੈ। ਮੈਂ ਤੁਹਾਡੇ ਨਾਲ। ਹੂੰ ਅੱਛਾ, ਕਿੱਦਾਂ? ਸੋ ਕਈ ਵਾਰੀ ਅਸੀਂ ਸੁਣਦੇ ਹੁੰਦੇ ਨਾ ਵੀ ਬੰਦੇ ਦੇ ਸੁਪਨੇ 'ਚ ਪੂਰੇ ਦਿਨ ਦੀ ਰੀਲ ਘੁੰਮ ਜਾਂਦੀ ਹੈ, ਹਨਾ? ਤੁਸੀਂ ਇੱਥੇ ਸਾਰਾ ਦਿਨ ਵਿਚਰਦੇ ਹੈਗੇ ਆ ਤੇ ਤੁਹਾਨੂੰ ਇੱਥੇ ਬੈਠਿਆਂ ਨੂੰ ਕਿੱਦਾਂ ਦੇ ਖਿਆਲ ਆਉਂਦੇ ਆ, ਕਿੱਦਾਂ ਦੇ ਤੁਹਾਨੂੰ ਸੁਪਨੇ ਆਉਂਦੇ ਹੈਗੇ ਆ ਸੜਕਾਂ ਤੇ?
ਹਾਂਜੀ ਹਾਂਜੀ।
ਬਾਈ ਤੁਸੀਂ ਸਾਡੇ ਵਿੱਚ ਸਾਡੇ ਪੱਤਰਕਾਰ ਦਾ ਰੋਲ ਨਿਭਾ ਰਹੇ ਹੈਗੇ ਆ ਨਾ, ਪਰ ਪਹਿਲਾਂ ਆਪਣਾ ਦੱਸ ਦਿਓ, ਫਿਰ ਉਧਰ ਮਾਈਕ ਖੜਿਓ। ਨਾ ਤਾਂ ਬੋਲ ਹੀ ਸਕਦੇ ਆ।
ਨਾ ਤਾਂ ਬੋਲ, ਨਾ ਹੀ ਬੋਲ ਦੋ, ਕੋਈ ਨਹੀਂ, ਨਾ ਨਹੀਂ ਬੋਲ, ਨਾ ਤਾਂ ਦੱਸ ਦੇ, ਕੋਈ ਨਹੀਂ ਗਾ,
ਇਹ ਕਿਹੋ ਜਿਹਾ ਬੰਦਾ ਜਿਹੜਾ ਨਾਮ ਹੀ ਨਹੀਂ ਬੋਲ ਸਕਦਾ? ਬਈ ਨਾ ਤਾਂ ਪੁੱਛਣਾ ਹੁਣ, ਨਾ ਤਾਂ ਪੁੱਛੇ ਬਿਨਾਂ ਗੱਲ ਕੀ ਨਾ।
ਨਾ ਤਾਂ ਬੋਲ ਬੋਲ।
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ, ਐਡੀ ਕੀ ਸੰਗਾ, ਨਾਂ ਤਾਂ ਦੱਸਣਾ ਚਾਹੀਦਾ ਬੰਦੇ ਨੂੰ।
ਹਾਂ, ਇਹ ਸੰਗਦਾ ਬੜਾ ਮੈਡਮ, ਘਰੇ ਵੀ ਇੱਦਾਂ ਕਰਦਾ।
ਘਰੇ ਵੀ ਐਂ ਹੀ ਸੰਗਦੇ ਰਹਿੰਦੇ ਹੈ?
ਹਾਂਜੀ, ਘਰੇ ਬਹੁਤ ਸੰਗਦਾ, ਸ ਸੁਭਾਅ ਹੀ ਇਹਨਾਂ ਦਾ ਥੋੜ੍ਹਾ ਜਿਹਾ ਨਾ ਜਿਵੇਂ ਸੰਗਾਊ ਜਿਹਾ ਵਾ, ਕਦੀ ਬਾਹਰ ਵਿਚਰ ਵਿੱਚ ਨਹੀਂ, ਪਹਿਲੀ ਵਾਰ ਇੱਥੇ ਲੈ ਕੇ ਆਇਆ ਇਹਨਾਂ ਨੂੰ।
ਅੱਛਾ।
ਹਾਂਜੀ, ਇਹਨੇ ਆਖਿਆ ਜਾਣਾ ਹੀ ਜਾਣਾ, ਜਨੂੰਨ ਹੀ ਇਹਦੇ ਅੰਦਰ, ਜਨੂੰਨ ਹੀ ਆਂਦਾ ਮੈਂ ਜਾਣਾ ਹੀ ਜਾਣਾ ਵਾ, ਵੀ ਮੋਰਚੇ 'ਚ ਕੇ ਜਾਣਾ ਜਾਣਾ।
ਅਜੇ ਜੁਝਾਰੂ ਬਣਾ ਰਹੇ ਮੈਡਮ ਇਹਨੂੰ, ਜਨੂਨ ਆ ਤੇ ਇਹਨਾਂ ਨੂੰ ਕੱਢ ਰਹੇ ਸੀ ਗਾਣੀ। ਆਉਣ ਵਾਲੀ ਆਉਣ ਵਾਲੇ ਸਮੇਂ 'ਚ ਜਦੋਂ ਆਉਣਗੇ ਨਾ, ਇਹ ਆਉਣ ਵਾਲੇ ਸਮੇਂ 'ਚ ਕਿਸੇ ਹੋ ਸਕਦਾ ਇਹ ਲੀਡ ਕਰਨ
ਇਹ ਗਾੜੀ ਹੋਣਗੇ। ਹਾਂ,
ਹੂੰ
ਸਾਡੀ ਆਉਣ ਵਾਲੀ ਸੰਘਰਸ਼ ਕਮੇਟੀ ਦੀ, ਇਹ ਪ੍ਰਧਾਨ ਹੋਣ। ਇਹ ਚਾਹੁੰਦੇ ਆ ਵੀ ਆਉਣ ਵਾਲੇ ਬੱਚੇ ਸਾਡੇ ਆਉਣ ਵਾਲੇ ਉਹਨਾਂ ਨੂੰ ਭਵਿੱਖ ਦਾ ਪਤਾ ਹੋਵੇ, ਉਹ ਆਉਣ ਵਾਲੇ ਸਮੇਂ 'ਚ ਜਿਹੜੇ ਸਰਕਾਰਾਂ ਸਾਨੂੰ ਨਾ ਦਵਾ ਸਕਣ।
ਭਵਿੱਖ ਬਣਨ।
ਔਰ ਸਾਡੇ ਜਿਹੜੇ ਇਹ ਸਾਨੂੰ ਸਾਡੇ ਬਜ਼ੁਰਗਾਂ ਨੂੰ ਕੋਈ ਨਹੀਂ ਪਹਿਲਾਂ ਪਤਾ ਵੀ ਮੰਨ ਲਓ ਸਾਡੇ ਤੋਂ ਲੈ ਗਈਆਂ ਰਾਜਨੀਤਿਕ ਪਾਰਟੀਆਂ, ਸਾਡੇ ਤੋਂ ਫਾਇਦਾ ਲੈਂਦੇ ਰਹੀਆਂ।
ਮੈਨੂੰ ਇਹ ਨਹੀਂ ਪਤਾ ਤੁਸੀਂ ਲੀਡਰ ਬਣਾਉਣਾ ਕਿ ਨਹੀਂ, ਅਸੀਂ ਪੱਤਰਕਾਰ ਦਾ ਬਣਾ ਲੈਣਾ।
ਠੀਕ ਹੈ ਜੀ, ਠੀਕ।
ਉਹ ਬਿਲਕੁਲ ਮੈਡਮ, ਇਹ ਪੱਤਰਕਾਰ ਤੇ ਬਣ ਜਾਊਗਾ। ਮੰਨ ਲਓ ਵੇਖ ਵੇਖ ਕੇ ਝਾਕੇ ਦਾ ਖੁੱਲ ਗਿਆ ਨਾ, ਮੈਂ ਕਰਨ ਦਾ ਪਿਆ, ਹੌਲੀ ਹੌਲੀ ਇਹਨੇ ਰੀਡਿੰਗ ਤੇ ਕਰ
ਹੌਲੀ ਹੌਲੀ ਗੱਲ
ਕਿਉਂ ਉਹਨਾਂ
ਦਊਗਾ।
ਗੱਲਬਾਤ ਵੀ ਕਰੂਗਾ।
ਨੂੰ ਪਤਾ ਲੱਗ ਗਿਆ ਕਿ ਮਾਈਕ ਕਿਵੇਂ। ਅੱਛਾ, ਤੁਸੀਂ ਦੱਸੋ ਕਿੱਦਾਂ ਦੇ ਸੁਪਨੇ, ਕਿੱਦਾਂ ਦੇ ਖਿਆਲ, ਕਿਹੜੀਆਂ ਗੱਲ ਸੋਚਾਂ ਕਿਹੜੀਆਂ ਘੇਰਾ ਪਾਉਂਦੀਆਂ ਨੇ?
ਮੈਂ ਕਿੱਦਾਂ ਕਰਨਾ ਸੁਪਨੇ ਮੈਡਮ? ਮੈਂ ਖਾਲਸ ਜਦੋਂ ਆਪਾਂ ਇਹ ਕੰਮ ਨੂੰ ਤੁਰਦੇ ਆ ਨਾ ਮੈਡਮ, ਮੰਨ ਲਓ ਸਾਨੂੰ ਪਤਾ ਹੁੰਦਾ ਵੀ ਸਾਡੇ ਅੱਗੇ ਡਾਂਗਾਂ ਵੀ ਵਰਨੀਆਂ, ਸਾਨੂੰ ਪਤਾ ਸਾਡੇ ਤੇ ਬਛਾੜਾਂ ਵੀ ਹੋਣਗੀਆਂ, ਇੱਥੋਂ ਤੀਕ ਪਤਾ ਹੁੰਦਾ ਵੀ ਸਾਡੇ ਤੇ ਸ਼ਾਇਦ ਹੋ ਸਕਦਾ ਗੌਰਮੈਂਟ ਸਾਡੇ ਤੇ ਗੋਲੀਆਂ ਵੀ ਚਲਾ ਸਕਦੀ।
ਹੂੰ ਹੂੰ
ਅਸੀਂ ਆਪਣੇ ਆਪ ਨੂੰ ਮਾਰ ਕੇ ਤੁਰਦੇ ਹਾਂ। ਜਦੋਂ ਤੁਰਨਾ ਅਸੀਂ ਆਪਣੇ ਆਪ ਦੀ ਜ਼ਿੰਦਗੀ ਅਸੀਂ ਖਤਮ ਕਰਕੇ ਤੁਰਨਾ ਘਰੋਂ।
ਵੈਸੇ ਜ਼ਿਆਦਾਤਰ ਸੁਪਨੇ ਸਾਨੂੰ ਮੋਦੀ ਦੇ ਆਉਂਦੇ ਆ ਵੀ
ਇੱਧਰ ਨੂੰ
ਮੋਦੀ ਦੇ ਆਉਂਦੇ ਆ।
ਮੋਦੀ,
ਕਰਿਓ, ਇੱਧਰ ਕਰੋ, ਭੁੱਲ ਜਾਂਦੇ ਤੁਸੀਂ ਸਾਡੇ ਪੱਤਰਕਾਰ।
ਜ਼ਿਆਦਾਤਰ ਸਾਨੂੰ ਸੁਪਨੇ ਮੋਦੀ ਦੇ ਹੀ ਆਉਂਦੇ ਆ ਵੀ ਮੋਦੀ ਦੇ ਕੋਲ ਕਿਹੜੇ ਵੇਲੇ ਜਾਈਏ ਅਸੀਂ।
ਘਰਦਿਆਂ ਦੇ ਨਹੀਂ ਆਉਂਦੇ, ਪਰਿਵਾਰ ਘਰ ਛੱਡੇ ਆ।
ਨਾ ਘਰ ਘਰਦਿਆਂ ਦਾ ਕੋਈ ਸੁਪਨਾ ਨਹੀਂ ਆਉਂਦਾ ਮੈਡਮ।
ਹੂੰ
ਹਾਂ, ਘਰਦਿਆਂ ਨਾ ਸਾਨੂੰ ਫੋਨ ਕਰਦੇ ਆ। ਮੰਨ ਲਓ ਇੱਕ ਅੱਧੀ ਵਾਰ ਹਾਲ ਚਾਲ ਪੁੱਛ ਲਈਦਾ ਫੋਨ ਕਰਕੇ।
ਹੂੰ
ਬਹੁਤ ਆ ਸਾਨੂੰ ਕੋਈ ਸਤਾਉਂਦੇ, ਉਹਨਾਂ ਨੂੰ ਪਤਾ ਵਾ ਅਸੀਂ ਅੱਗੇ ਵੀ ਨਿੱਤ ਹੀ ਆਉਂਦੇ ਆ। ਮੰਨ ਲਓ ਪਿਛਲੇ ਸ- ਜਿਹੜਾ ਤੇਰਾਂ ਮਹੀਨੇ ਅੱਗੇ ਘੋਲ ਘੋਲਿਆ ਵਾ, ਉਹਦੇ 'ਚ ਵੀ ਅਸੀਂ ਤੇਰਾਂ ਮਹੀਨੇ ਹੀ ਡਿਊਟੀ ਨਿਭਾਈ ਆ ਅਤੇ ਉਹਨਾਂ ਨੂੰ ਪਤਾ ਇਹਨਾਂ ਜਾਣਾ ਹੀ ਜਾਣਾ, ਉਹ ਸਾਨੂੰ ਰੋਕਦੇ ਟੋਕਦੇ ਨਹੀਂ, ਕਿਉਂਕਿ ਸਾਡਾ ਪਿੱਛੇ ਵੀ ਭਾਵੇਂ ਅਸੀਂ ਵਿਗਾੜ ਕੇ ਆਈਏ, ਭਾਵੇਂ ਸੌਰ ਦਾ ਹੋਵੇ, ਪਰ ਅਸੀਂ ਇੱਥੇ ਮੰਨ ਲਓ ਇੱਥੇ ਜੁਝਾਰੂ ਸਿੰਘ ਬਣ ਕੇ ਇੱਥੇ ਆਉਣਾ ਹੀ ਆਉਣਾ।
ਹੂੰ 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 ਪਰ ਪਰ ਜਿਵੇਂ ਕਿਸਾਨ ਬਾਰੇ ਵੀ ਕਹਿੰਦੇ, ਉਹ ਆਪਣੇ ਜਿਹੜੇ ਪਸ਼ੂ ਵੀ ਹੁੰਦੇ ਆ, ਉਹਨਾਂ ਨਾਲ ਵੀ ਉਹਦਾ ਇੱਕ ਰਿਸ਼ਤਾ ਹੁੰਦਾ ਹਨਾ।
ਹਾਂਜੀ
ਉਹਨੇ ਆਪਦੀ ਜਿਹੜੀ ਉਹਦੀ ਕੀ ਕਹਿ ਲਓ ਮੱਝ ਵੀ ਹੁੰਦੀ, ਉਹਦੀ ਭਾਸ਼ਾ ਸਮਝਦੀ ਹੁੰਦੀ।
ਹਾਂਜੀ ਹਾਂਜੀ
ਤੇ ਕਿਵੇਂ ਉਹਨਾਂ ਉਹ ਜਿਹੜੀ ਲਾਈਫ ਹੈ, ਉਹ ਜਿਹੜੀ ਜ਼ਿੰਦਗੀ ਹੈ, ਉਹਨੂੰ ਨਹੀਂ ਕਰਦੇ ਵੀ ਸਾਡਾ ਡੰਗਰ ਵੱਛਾ ਕਿਵੇਂ ਹੋਏਗਾ?
ਹਾਂਜੀ।
ਜਿਵੇਂ ਥੋੜ੍ਹੇ ਕੁ ਚਿਰ ਲਈ ਵੀ ਘਰੋਂ ਜਾਓ ਤਾਂ ਫਿਕਰ ਜਿਹਾ ਰਹਿੰਦਾ ਆ, ਇੱਥੇ ਆ ਕੇ ਕਿੱਦਾਂ ਬੇਫਿਕਰੇ ਹੋ ਜਾਂਦੇ ਹੋ?
ਉਹ ਤਾਂ ਮੈਡਮ ਫਰਕ ਪੈਂਦਾ ਹੀ ਆ। ਮੰਨ ਲਓ
ਸੋ ਜਿੱਦਾਂ ਕਿਸਾਨ ਬਾਰੇ ਕਿਹਾ ਜਾਂਦਾ ਵੀ ਉਹਦਾ ਆਪਣੇ ਖੇਤਾਂ ਨਾਲ, ਆਪਦੇ ਪਸ਼ੂ ਧਨ ਨਾਲ ਇੱਕ ਬੜਾ ਰਿਸ਼ਤਾ ਹੁੰਦਾ, ਵੀ ਥੋੜ੍ਹੀ ਜਿਹੀ ਦੇਰ ਲਈ ਵੀ ਘਰੋਂ ਬਾਹਰ ਜਾਂਦਾ, ਉਹਨੂੰ ਲੱਗਦਾ ਵੀ ਮੇਰਾ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਜਾਣਾ ਹੈਗਾ। ਤੇ ਕਿਵੇਂ ਉਹ ਜਿਹੜੀ ਜ਼ਿੰਦਗੀ ਉਹਦੀ ਵੀ ਯਾਦ ਆਉਂਦੀ ਹੈ ਤੁਹਾਨੂੰ ਇੱਥੇ ਸੜਕਾਂ 'ਤੇ ਬੈਠਿਆਂ ਨੂੰ?
ਮੰਨ ਲਓ ਮੈਡਮ ਜੇ ਤਾਂ ਆਪਾਂ ਐਮ ਐਸ ਪੀ ਗਰੰਟੀ ਕਾਨੂੰਨ ਲੈਣਾ ਵਾ ਜਾਂ ਆਪਾਂ ਆਪਣੇ ਆਉਣ ਵਾਲੀ ਪੀੜ੍ਹੀ ਬਾਰੇ ਸੋਚਣਾ ਵਾ, ਫਿਰ ਆਪਾਂ ਨੂੰ ਥੋੜ੍ਹਾ ਬਹੁਤਾ ਤਾਂ ਨੁਕਸਾਨ ਝੱਲਣਾ ਹੀ ਪਊਗਾ।
ਹੂੰ
ਇਹ ਗੱਲ ਜ਼ਰੂਰੀ ਆ, ਆਪਾਂ ਨੂੰ ਪਤਾ ਵਾ ਕਿ ਅਸੀਂ ਆਪਦੇ ਪਸ਼ੂਆਂ ਨੂੰ ਜਿਹੜੇ ਆਪਦੇ ਬਹੁਤ ਹੀ ਆਪਦੇ ਧੀਆਂ ਪੁੱਤਾਂ ਵਾਂਗੂ ਸਮਝਦੇ ਹਾਂ, ਉਹ ਸਾਨੂੰ ਬਹੁਤ ਪਿਆਰੇ ਆ।
ਹੂੰ
ਸਾਨੂੰ ਪਤਾ ਵਾ ਸਾਡਾ ਨੁਕਸਾਨ ਹੋਣਾ ਵਾ ਅਤੇ ਹੁੰਦਾ ਵੀ ਆ।
ਹੂੰ
ਜਦੋਂ ਆਪਾਂ ਇੱਧਰ ਨੂੰ ਆ ਜਾਂਦੇ, ਉਹ ਜੋ ਆਪਾਂ ਆਪ ਕਰ ਲੈਣਾ ਕੰਮ, ਉਹ ਧੀਆਂ ਪੁੱਤ ਨਹੀਂ ਕਰ ਸਕਦੇ, ਨਾ ਆਪਣੇ ਮੰਨ ਲਓ ਵਾਈਫ ਕਰ ਸਕਦੀ ਆ, ਕਿ ਉਹ ਆਪਣਾ ਟਾਈਮ ਸਾਰ ਸਕਦੇ ਆ ਮਾੜਾ ਮੋੜ ਪੱਠੇ ਪਾ ਕੇ, ਅਤੇ ਪੂਰਾ ਜੋ ਆਪਾਂ ਨੂੰ ਆਪ ਕੰਮ ਕਰ ਲੈਣਾ ਉਹ ਨਹੀਂ ਕਰ ਸਕਦੇ।
ਹੂੰ
ਪਰ ਤੁਹਾਨੂੰ ਤਾਂ ਆਂਦੇ ਹੁੰਦੇ ਨੇ, ਇੱਕ ਡਾਇਲੋਗ ਆਉਂਦਾ ਫਿਲਮ 'ਚ, ਕੁਛ ਪਾਣੇ ਕੇ ਲਈ ਕੁਝ ਖੋਣਾ ਤਾਂ ਪੜਤਾ ਹੀ ਹੈ।
ਹੂੰ
ਉਹ ਤਾਂ ਫਿਰ ਕਰਨਾ ਹੀ ਪਏਗਾ, ਥੋੜ੍ਹਾ ਬਹੁਤਾ ਤਾਂ ਘਾਟਾ ਝੱਲਣਾ ਹੀ ਪਏਗਾ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਕੋਈ ਫਿਕਰ ਸਤਾਉਂਦੇ ਨੇ ਘਰਾਂ ਦੇ?
ਮੈਡਮ, ਅਸੀਂ ਫਿਕਰ ਦੀ ਸਾਨੂੰ ਕੋਈ ਪਰਵਾਹ ਨਹੀਂ। ਮੈਂ ਐਕਸ ਮੈਨ ਆ, ਆਰਮੀ ਰਿਟਾਇਰਮੈਂਟ ਆ ਮੈਂ। ਸਤਾਰਾਂ ਸਾਲ ਮੈਂ ਆਰਮੀ ਦੀ ਡਿਊਟੀ ਕੀਤੀ ਆ। ਉਹ ਤੋਂ ਬਾਅਦ ਹੀ ਮੈਂ ਹੁਣ ਫਸਲਾਂ ਤੇ ਨਸਲਾਂ ਨੂੰ ਬਚਾਉਣ ਦੀ ਖਾਤਰ ਤੁੱਲੇ ਹੋਏ ਆ। ਹੁਣ ਜਾਨ ਵੀ ਲੱਗ ਜੂ। ਨਾਈਨਟੀਨ ਨਾਈਨਟੀ ਮੈਂ ਕਾਰਗਿਲ ਦੀ ਮੇਰੀ ਪਲਟਨ ਰਹੀ ਆ। ਅਸੀਂ ਬਹੁਤ ਕਰੀਬ ਤੋਂ ਜਿਹੜੀ ਆ ਆਪਣੀ ਮੌਤ ਬਹੁਤ ਕਰੀਬ ਤੋਂ ਵੇਖੀ ਹੋਈ ਆ, ਵੀ ਡਰਨ ਵਾਲੇ ਨਹੀਂ ਗੇ। ਅਸੀਂ ਮੋਦੀ ਸਾਹਿਬ ਨੂੰ ਇਹੋ ਕਹਿੰਦੇ ਆ ਵੀ ਲਾਸਟ ਐਮ ਐਸ ਪੀ ਲਾਗੂ ਕੀਤੀ ਜਾਵੇ, ਸਾਨੂੰ ਫਸਲਾਂ ਦਾ ਹੱਕ ਦਿੱਤਾ ਜਾਵੇ। ਅਸੀਂ ਕੋਈ ਅੱਤਵਾਦੀ ਨਹੀਂ ਗੇ, ਅਸੀਂ ਆਪਣੇ ਨਾਰਮਲ ਇੱਕ ਪੀਸਫੁਲ ਪ੍ਰੋਡਕਟ ਕਰ ਰਹੇ ਹਾਂ, ਸਾਨੂੰ ਕੋਈ ਰੋਕਿਆ ਨਾ ਜਾਵੇ।
ਤੁਹਾਨੂੰ ਤਾਂ ਫਿਰ ਬਾਰਡਰ ਨਵੇਂ ਨਹੀਂ ਲੱਗਦੇ ਹੋਣੇ ਹਨਾ?
ਅਸੀਂ ਲਗਾਤਾਰ, ਮੈਡਮ, ਮੈਂ ਤੁਹਾਨੂੰ ਆਨਾ ਵੀ ਅਸੀਂ ਲਗਾਤਾਰ ਇਹੋ ਜਿਹੇ ਲੈ ਰਹੇ ਹਾਂ। ਅਸੀਂ ਅਸਾਮ, ਲੇਹ ਲਦਾਖ, ਗਲੇਸ਼ੀਅਰ, ਫਸਟ ਗਲੇਸ਼ੀਅਰ, ਸਾਰੇ ਇੱਕ ਚੀਜ਼ ਅਸੀਂ ਵਿਚਰੇ ਹੋਏ ਆ। ਸਾਨੂੰ ਇਹੋ ਜਿਹੀ ਪ੍ਰੋਬਲਮ ਨਹੀਂ ਕੋਈ। ਇਹ ਮੋਦੀ ਨਾ ਮਤ ਡਰਾਵੇ, ਸਾਡੇ ਅੱਧੇ ਐਕਸਮੈਨ ਇੱਥੇ ਬੈਠੇ ਆ। ਅਸੀਂ ਚਾਹੀਏ ਜੇ ਉਹ ਹਥਿਆਰ, ਹਥਿਆਰਾਂ ਦੀ ਤੇ ਗੱਲ ਹੀ ਕੋਈ ਨਹੀਂ, ਸਾਡੇ ਨੂੰ ਡੰਡੇ ਹੀ ਸਤਾਈ ਜਾਂਦੇ ਆ, ਝੰਡਿਆਂ 'ਚ ਡੰਡੇ ਹੀ ਸਤਾਈ ਜਾਂਦੇ ਆ, ਝੰਡਿਆਂ 'ਚ ਡੰਡੇ ਹੀ ਇਹਨਾਂ ਨੂੰ ਸਾਡੇ ਹਥਿਆਰ ਲੱਗਣ ਦਾ। ਅੱਗੇ ਉਹ ਦੇ ਤੁਹਾਡੇ ਸਾਹਮਣੇ ਹੋ ਰਿਹਾ ਵੀ ਕਿੰਨੇ ਕਿੰਨੇ ਸਾਡੇ ਉੱਤੇ ਬੰਬ ਵਰਸਾਏ ਜਾ ਰਹੇ ਆ, ਸਮੋਕ ਫਾਇਰ ਕਰਨ ਦੇ ਅੱਗੋਂ ਪੂਰੇ ਆਪਣੀ ਵਾਹ ਲਾ ਰਿਹਾ। ਦਿੱਲੀ ਸਾਡੀ ਹੈ, ਦਿੱਲੀ ਤੇ ਬਿੱਲੀ ਅਸੀਂ ਜਦੋਂ ਮਰਜ਼ੀ ਖਾਲਸਾ ਜਦੋਂ ਚੜ੍ਹਾਈ ਕਰਕੇ ਮਾਰਦਾ। ਦਿੱਲੀ ਦੀਆਂ ਸਿਲਾਂ ਉੱਥੋਂ ਕੱਢ ਕੇ ਜੱਸਾ ਸਿੰਘ ਆਹਲੂਵਾਲੀਆ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਪਈਆਂ ਬੁੰਗੇ 'ਚ ਵੇਖਿਓ, ਸੁਭਾਇਮਾਨ ਉੱਤੇ ਤਸਵੀਰਾਂ ਕਿਤੇ ਵੇਖਣ ਯੋਗ ਹੈ ਤੁਹਾਡੇ। ਸਾਡਾ ਇਤਿਹਾਸ ਬੋਲਦਾ ਵਾ ਵੀ ਅਸੀਂ ਦਿੱਲੀ ਨੂੰ ਕਿੰਨੀ ਵਾਰੀ ਜਿੱਤਿਆ, ਇੱਕ ਤੇ ਪਹਿਲੀ ਵਾਰੀ ਨਹੀਂ। ਇਹ ਭੁਲੇਖਾ ਪਾਲ ਬੈਠਾ ਮੋਦੀ ਵੀ ਚਰਬੀ ਚੜ੍ਹ ਗਈ ਹੈ ਥੋੜ੍ਹੀ ਉਹਨਾਂ ਨੂੰ, ਯਾਨੀ ਕਿ ਸੱਤਾਂ ਦੀ, ਉਹ ਥੋੜ੍ਹਾ ਥੱਲੇ ਨੂੰ ਲੈ ਕੇ ਆਵੇ। ਕੋਈ ਕਿਸਾਨ ਥੱਲੇ ਕੋਈ ਚੱਲਣ ਦਿਆ ਜਿਹਦੇ ਪਰਜਾ ਦੇ ਰਾਜੇ ਨੂੰ ਜਿਹਦੀ ਪਰਜਾ ਬਾਰੇ ਫਿਕਰ ਨਹੀਂਗਾ, ਪਰਜਾ ਰਾਜਾ ਨਹੀਂ ਚੱਲ ਸਕਦਾ ਇਕੱਲਾ, ਪਰਜਾ ਦੇ ਨਾਲ ਹੀ ਰਾਜਾ ਹੈ।
ਬਿਲਕੁਲ ਬਿਲਕੁਲ
ਠੀਕ ਹੈ ਜੀ। ਇੱਕ ਆ ਗੱਡੀ ਚੱਲਣ ਦੀ ਚਾਰ ਪਹੀਆਂ ਦੇ ਉੱਤੇ ਚੱਲਣ ਦੀ ਆ। ਜੇ ਗੱਡੀ ਆਖੇ ਮੈਂ ਇਕੱਲੀ ਇੰਜਨ ਤੇ ਮੂਵ ਕਰ ਜਾ, ਨਹੀਂ ਮੂਵ ਨਹੀਂ ਕਰ ਸਕਦੀ, ਚਾਰ ਪਹੀਆਂ ਦੇ ਉੱਤੇ ਚੱਲਣ ਦੀ। ਇਸ ਤਰ੍ਹਾਂ ਇੱਕ ਰਾਜਾ ਵਾ, ਪਰਜਾ ਦਾ ਪਰਜਾ ਜੇ ਸੁਖੀ ਹੋ ਤੇ ਰਾਜਾ ਚੱਲੂਗਾ, ਜੇ ਪਰਜਾ ਦੁਖੀ ਹੋ ਗਈ, ਪਰਜਾ ਚੜ੍ਹ ਕੇ ਆ ਗਈ, ਤੇ ਫਿਰ ਰਾਜੇ ਦਾ ਮੁਸ਼ਕਲ ਹੋ ਜੂ। ਇਸ ਕਰਕੇ ਸਾਡੀ ਇਹੋ ਬੇਨਤੀ, ਧੰਨਵਾਦ ਤੁਹਾਡਾ ਜਿੰਨੇ ਸਾਡੀ ਆਵਾਜ਼ ਸੁਣਦਾ, ਸਾਨੂੰ ਇਸ ਵੇਲੇ ਤੰਬੂਆਂ ਜਾਣ ਕੇ ਸਾਨੂੰ ਮਿਲਦਾ ਜੋ। ਅਸੀਂ ਤੇ ਆਹ ਆਹ ਸੜਕਾਂ ਸੁੜਕਾਂ ਦੇ ਕੁਝ ਕਹੇ ਨਹੀਂ, ਗੱਲ ਹੀ ਕੋਈ ਨਹੀਂ। ਸੜਕਾਂ ਤੇ ਸਾਡੇ ਸਿੰਘਾਂ ਨੇ ਘੋੜਿਆਂ ਦੇ ਕਾਠੀਆਂ ਉੱਤੇ ਨੀਂਦ ਦੋ ਮਿੰਟ ਦੀ ਪੂਰੀ ਕਰਕੇ ਤੇ ਅਗਲਾ ਹਮਲਾ ਕਰਤਾ। ਇਹ ਜਜ਼ ਇਹ ਤਾਂ ਸਾਡਾ ਇੱਕ ਪੁਰਾਣਾ ਇਤਿਹਾਸ ਹੈ। ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਫੋਲ ਕੇ ਵੇਖ ਲਓ ਵੀ ਕਿੱਦਾਂ ਦਾ ਉਹਨਾਂ ਕੀ ਕੀਤਾ ਸੀ ਗੁਰੂ ਗੋਬਿੰਦ ਸਿੰਘ ਦਾ। ਇਹ ਸਾਨੂੰ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ ਵਾ, ਜਿਹਨੇ ਇੱਦਾਂ ਨਹੀਂ ਸਾਡੇ ਤੋਂ ਕੁਛ ਛਡਾ ਸਕਦਾ।
ਐਡੀ ਛੇਤੀ ਨਹੀਂ ਦੇਵਾਂਗੇ।
ਜਾਨ ਵੀ ਚੱਲਦੇ ਸਾਡੀ, ਅਸੀਂ ਆਪਣੀ ਜਾਨ ਵੀ ਦੇਣ ਨੂੰ ਤਿਆਰ ਹਾਂ। ਜਾਨ ਦੇ ਕੇ ਵੀ ਸਾਨੂੰ ਜ਼ਮੀਨਾਂ ਬਚਾਉਣੀਆਂ ਪੈਣ। ਸਾਨੂੰ ਪਤਾ ਸਾਡੀਆਂ ਕੁਝ ਜਾਨਾਂ ਜਾ ਸਕਦੀਆਂ, ਗਈਆਂ ਵੀ ਆ। ਕੱਲ੍ਹ ਪਰਸੋਂ ਗੁਰਦਾਸਪੁਰ ਦੇ ਇੱਥੇ ਬਜ਼ੁਰਗ ਪੈਂਹਠ ਸਾਲ ਦੇ ਪੂਰੇ ਹੋ, ਉਹ ਜਾਨ ਦੇ ਕੇ ਗਏ। ਮੌਤ ਤੇ ਹਰ ਇੱਕ ਇੱਕ ਦਿਨ ਆਉਣੀ ਆ। ਮਤ ਸੋਚਣ ਮੰਤਰੀ ਵੀ ਜਿਹੜਾ ਕੋਈ ਬਣ ਜਾਂਦਾ, ਮਤ ਸੋਚੇ ਕਿ ਮੌਤ ਨਹੀਂ ਆਉਣੀ। ਮੌਤ ਇੱਕ ਦਿਨ ਘੇਰ ਕੇ ਖੜਨੀ ਸਾਨੂੰ। ਜਿਹੜਾ ਬੰਦਾ ਜੋ ਮਹਾਰਾਜ ਦੀ ਬਾਣੀ ਕਹਿੰਦੀ, ਜੋ ਉਪਜਿਆ ਸੋ ਬਿਨਸ ਜਾਏ, ਆਜ ਨਹੀਂ ਤੋ ਕਾਲ। ਜਿਹੜਾ ਉੱਗਿਆ ਉਹਨੇ ਬਿਨਸਣਾ ਵੀ ਆ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ। ਮਤ ਇਹ ਗੱਲ ਸੋਚਣ ਵੀ ਅਸੀਂ ਇਸ ਧਰਤੀ ਤੋਂ ਜਾਣਾ ਪਊਗਾ। ਸਿਰਫ ਇਹ ਆ ਵੀ ਚਰਬੀ ਆ ਥੋੜ੍ਹੀ ਜਿਹੀ ਪੈਸੇ ਦੀ, ਥੱਲੇ ਪਰਜਾ ਲੈ ਵੇਖਣ। ਜੇ ਪਰਜਾ ਨੂੰ ਸੁਖੀ ਚੱਲਣਗੇ ਸਾਰੇ ਡੰਕਾ ਸਹੀ ਵੱਜੂਗਾ, ਨਹੀਂ ਤਾਂ ਫਿਰ ਜੇ ਪਰਜਾ ਇਸ ਬੰਨੇ ਚੱਲ ਗਈ ਫਿਰ ਔਖਾ ਹੋ ਜੂ।
ਕੱਲ ਬਾਬਾ ਹੀ ਨਹੀਂ।
ਉਸ ਅਕਾਲ ਪੁਰਖ ਦੀ ਨਾਮ ਲੈ ਕੇ ਇਸ ਬੰਦਾ ਦੁਨੀਆ ਤੋਂ ਜਾਂਦਾ, ਕਿਸੇ ਪਰਜਾ ਕਿਸੇ ਨਾਲ ਜੁੜ ਕੇ ਜਾਂਦਾ ਵਾ, ਉਹ ਅਕਾਲ ਪੁਰਖ ਦੇ ਘਰ ਉਹਦੀ ਸੋਭਾ ਹੁੰਦੀ, ਦੁਨੀਆ ਪਿੱਛੋਂ ਸੋਭਾ ਕਰਦੀ। ਮੰਨ ਲਓ ਨਹੀਂ ਤਾਂ ਕਈ ਰਾਜੇ ਗਏ ਆ, ਆਪਦੀ ਕਾਲਖ ਤੇ ਟਿੱਕਾ ਲਵਾ ਗਿਆ ਦੁਨੀਆ ਤੋਂ ਨਾ। ਅਸੀਂ ਇੱਥੋਂ ਦੇ ਕਈ ਹੁਣ ਗੁਰੂ ਗੋਬਿੰਦ ਸਿੰਘ ਨੂੰ ਕਿਉਂ ਲੋਕੀ ਯਾਦ ਕਰਨ ਦਾ? ਪਰਿਵਾਰ ਵਾੜਿਆ ਕੀ ਨਹੀਂ ਚਾਹੁੰਦਾ, ਐਸ਼ ਆਰਾਮ ਛੱਡੇ ਮਹਾਰਾਜ ਸਾਹਿਬ ਜੀ ਨੇ ਨਾ। ਅਕਾਲ ਪੁਰਖ ਦੇ ਘਰ 'ਚ ਉਹਨਾਂ ਨੂੰ ਸਭ ਕੁਝ ਪਤਾ ਸੀ ਵੀ ਇਸ ਟਾਈਮ ਤੇ ਕੁਝ ਹੋਣਾ।
ਠੀਕ ਹੈ ਨਾ ਜੀ? ਮਹਾਰਾਜ ਨੇ ਮ- ਅਹ ਚਮਕੌਰ ਦੀ ਗੜੀ ਛੱਡੀ।
ਸੋ ਜਿਹੜਾ ਇਤਿਹਾਸ ਹੈ ਵੀ ਉਹੀ ਤੁਹਾਨੂੰ ਪ੍ਰੇਰਦਾ ਹੈ ਸੜਕਾਂ ਤੇ
ਪ੍ਰੇਰਦਾ।
ਉਹੋ ਹੀ ਪ੍ਰੇਰਦਾ, ਉਹ ਹੀ
ਬੈਠਿਆਂ ਨੂੰ ਤੇ ਉਹੀ
ਬਿਲਕੁਲ ਬਿਲਕੁਲ,
ਉਹ
ਤੁਹਾਨੂੰ ਚੜ੍ਹਦੀ ਕਲਾ ਦਿੰਦਾ ਹੈ।
ਉਹ ਗੁਰ ਚੜ੍ਹਦੀ ਕਲਾ।
ਉਹ ਹੀ।
ਸੋ ਦੇਸ਼ ਦਾ ਕਿਸਾਨ ਭਾਵੇਂ ਸੜਕਾਂ ਤੇ ਹੈ, ਪਰ ਜਜ਼ਬਾ ਤੇ ਚੜ੍ਹਦੀ ਕਲਾ ਬਰਕਰਾਰ ਹੈਗੀ ਹੈ। ਔਰ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਇਤਿਹਾਸ ਪ੍ਰੇਰਦਾ ਹੈਗਾ, ਸੋ ਇੱਥੋਂ ਪਤਾ ਲੱਗਦਾ ਕਿ ਕਿਉਂ ਇਹ ਜ਼ਰੂਰੀ ਹੈ ਕਿ ਅਸੀਂ ਇਤਿਹਾਸ ਜਿਹੜਾ ਹੈਗਾ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸੀਏ, ਤਾਂ ਕਿ ਉਹਨਾਂ ਦੇ ਅੰਦਰ ਇਹ ਜਜ਼ਬਾ ਜਿਹੜਾ ਹੈਗਾ ਉਹ ਬਰਕਰਾਰ ਰਵੇ, ਕਿਉਂਕਿ ਸੰਘਰਸ਼ ਪੰਜਾਬ ਲੜਦਾ ਰਿਹਾ ਹੈ, ਪੰਜਾਬ ਦੇ ਹਿੱਸੇ ਆਏ ਨੇ ਤੇ ਪੰਜਾਬ ਦੇ ਹਿੱਸੇ ਆਉਂਦੇ ਰਹਿਣੇ ਨੇ। ਇਹਦੀ ਮਿੱਟੀ ਦਾ ਇਖਲਾਕ ਹੀ ਕੁਛ ਇਸ ਤਰ੍ਹਾਂ ਦਾ ਹੈਗਾ ਕਿ ਇਹ ਸੰਘਰਸ਼ਾਂ ਦੀ ਮਿੱਟੀ ਹੈਗੀ ਹੈ। ਸੋ ਅਸੀਂ ਲਗਾਤਾਰ ShambuBorder ਤੋਂ ਤੁਹਾਡੇ ਤੱਕ ਤਸਵੀਰਾਂ ਲੈ ਕੇ ਆਏ ਹਾਂ। ਦਿੱਲੀ ਚੱਲੋ ਦਾ ਨਾਅਰਾ ਸੀ, ਪਰ ਇਹ ਹਰਿਆਣਾ ਜਿਹੜਾ ਬਾਰਡਰ ਹੈਗਾ ਉਸ ਦੇ ਅੰਦਰ ਵੀ ਨਹੀਂ ਜਾਣ ਦਿੱਤਾ। ਪੰਜ ਡੇਢ ਸੌ ਮੀਟਰ ਅੰਦਰ ਹੀ ਪੰਜਾਬ ਦੇ ਆ ਕੇ ਜਿਹੜਾ ਹੈਗਾ ਕਿਸਾਨਾਂ ਨੂੰ ਰੋਕ ਦਿੱਤਾ ਗਿਆ ਹੈਗਾ। ਔਰ ਵੱਡਾ ਟਰਾਲੀਆਂ ਦਾ ਕਾਫਲਾ ਹੈਗਾ, ਸੜਕਾਂ ਨੂੰ ਬਿਸਤਰੇ ਬਣਾ ਲਿਆ ਹੈਗਾ, ਇਹਨਾਂ ਨੂੰ ਆਪਣੀਆਂ ਆਰਾਮਗਾਹਾਂ ਬਣਾ ਲਿਆ ਹੈਗਾ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਕਿਸਾਨ ਨੇ ਉਹ ਸੜਕਾਂ ਦੇ ਕਿਨਾਰਿਆਂ ਤੇ ਵੀ ਸੁੱਤੇ ਹੋਏ ਨੇ।